Canada ਲਈ ਵਰਕ ਪਰਮਿਟ ਜਿਹੜਾ ਸਟੂਡੈਂਟ ਨੂੰ ਮਿਲਦਾ ਹੈ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਦੇ ਵਿੱਚ, ਉਹ ਹੁਣ ਨਹੀਂ ਮਿਲੇਗਾ। ਜੀ ਹਾਂ, ਵੱਡਾ ਝਟਕਾ ਲੱਗਾ ਹੈ ਖਾਸ ਕਰਕੇ ਸਟੂਡੈਂਟ ਨੂੰ, ਜਿਹੜੇ ਪੰਜਾਬ ਤੋਂ ਵੱਡੀ ਗਿਣਤੀ ਦੇ ਵਿੱਚ ਸਟੂਡੈਂਟ ਜਿਹੜੇ ਆ ਪੜ੍ਹਨ ਦੇ ਵਾਸਤੇ Canada ਜਾਂਦੇ ਆ, ਸੁਨਹਿਰੇ ਭਵਿੱਖ ਦੇ ਵਾਸਤੇ Canada ਜਾਂਦੇ ਆ, ਤਾਂ ਉਹ ਸਟੱਡੀ ਵੀਜ਼ੇ ਤੋਂ ਬਾਅਦ ਦੇ ਵਿੱਚ ਵਰਕ ਪਰਮਿਟ ਉਹਨਾਂ ਨੂੰ ਦਿੱਤਾ ਜਾਂਦਾ ਹੈ। ਜਦੋਂ ਹੀ ਦੋ ਸਾਲ ਦੀ ਸਟੱਡੀ ਉਹਨਾਂ ਦੀ ਕੰਪਲੀਟ ਹੁੰਦੀ ਹੈ ਤਾਂ ਇੱਕ ਸਾਲ ਦਾ ਵਰਕ ਪਰਮਿਟ ਜਿਹੜਾ ਉਹਨਾਂ ਨੂੰ ਕਾਲਜ ਦੇ ਵੱਲੋਂ ਦਿੱਤਾ ਜਾਂਦਾ ਹੈ, ਤਾਂ ਉਹ ਹੁਣ ਵਰਕ ਪਰਮਿਟ ਜਿਹੜਾ ਨਹੀਂ ਮਿਲੇਗਾ। ਇਹ ਵੱਡਾ ਝਟਕਾ ਲੱਗਾ ਹੈ। Canada ਸਰਕਾਰ ਨੇ ਨਵਾਂ ਰੂਲ ਜਿਹੜਾ ਉਹ ਲੈ ਆਂਦਾ। ਇਹ ਸੋਰਸਸ ਤੋਂ ਵੱਡੀ ਜਾਣਕਾਰੀ ਮਿਲ ਪਾ ਰਹੀ ਹੈ। ਇਕੱਤੀ ਦਸੰਬਰ ਤੋਂ ਬਾਅਦ ਕੋਈ ਵੀ ਨਵਾਂ ਵਰਕ ਪਰਮਿਟ ਜਿਹੜਾ ਉਹ ਇਸ਼ੂ ਨਹੀਂ ਹੋਏਗਾ। ਪੰਜ ਲੱਖ ਦੇ ਕਰੀਬ ਵਿਦਿਆਰਥੀਆਂ ਤੇ ਇਹ ਮਾੜਾ ਅਸਰ ਪੈਣ ਜਾ ਰਿਹਾ ਹੈ, ਜਿਨ੍ਹਾਂ ਦੇ ਵਰਕ ਪਰਮਿਟ ਇੱਕ ਜਨਵਰੀ ਵੀਹ ਸੌ ਚੌਵੀ ਦੇ ਵਿੱਚ ਖਤਮ ਹੋਣ ਵਾਲੇ ਆ, ਯਾਨੀ ਕਿ ਉਸ ਤੋਂ ਬਾਅਦ ਦੇ ਵਿੱਚ ਉਹਨਾਂ ਨੂੰ ਨਵਾਂ ਵਰਕ ਪਰਮਿਟ ਜਿਹੜਾ ਇਸ਼ੂ ਕਰਵਾਉਣਾ ਹੋਵੇਗਾ, ਤਾਂ ਉਹਨਾਂ ਨੂੰ ਹੁਣ ਨਵਾਂ ਵਰਕ ਪਰਮਿਟ ਜਿਹੜਾ ਆ ਉਹ ਨਹੀਂ ਮਿਲੇਗਾ। ਇਹ ਵੱਡੀ ਖਬਰ ਸਾਹਮਣੇ ਆਈ ਹੈ। ਤਾਂ ਖਾਸ ਤੌਰ ਤੇ ਇਹ ਖਬਰ ਉਹਨਾਂ ਦੇ ਵਾਸਤੇ ਵੀ ਹੈ ਜਿਹੜੇ ਪੰਜਾਬ ਤੋਂ ਲੱਖਾਂ ਦੀ ਗਿਣਤੀ ਦੇ ਵਿੱਚ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੇ ਪੰਜਾਬੀ ਸਟੂਡੈਂਟ ਹੈ Canada ਦੇ ਵਿੱਚ ਪੜ੍ਹਨ ਦੇ ਵਾਸਤੇ ਜਾਂਦੇ ਆ। ਉਹਨਾਂ ਦਾ ਮੋਟਿਵ ਹੁੰਦਾ ਹੈ ਕਿ ਪਹਿਲਾਂ ਸਟੱਡੀ ਵੀਜ਼ੇ ਤੇ ਉੱਥੇ ਪੜਾਂਗੇ, ਫਿਰ ਜਦੋਂ ਸਟੱਡੀ ਕੰਪਲੀਟ ਹੋ ਜਾਂਦੀ ਹੈ ਤਾਂ ਵਰਕ ਪਰਮਿਟ ਉਹਨਾਂ ਨੂੰ ਕਾਲਜਸ ਦੇ ਵੱਲੋਂ ਦਿੱਤਾ ਜਾਂਦਾ ਹੈ, ਜਾਂ ਫਿਰ ਜਿਹੜੇ ਕਾਲਜ ਵਰਕ ਪਰਮਿਟ ਨਹੀਂ ਦਿੰਦੇ ਤਾਂ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਦੇ ਵਿੱਚ ਉਹ ਐਲੀਜੀਬਲ ਹੋ ਜਾਂਦੇ ਆ ਸਟੂਡੈਂਟ ਕਿ ਵਰਕ ਪਰਮਿਟ ਅਪਲਾਈ ਕਰ ਸਕਣ, ਤਾਂ ਉਹ ਹੁਣ ਵਰਕ ਪਰਮਿਟ ਜਿਹੜਾ ਉਹ ਅਪਲਾਈ ਨਹੀਂ ਕਰ ਸਕਣਗੇ। ਵੱਡੀ ਖਬਰ ਸਾਹਮਣੇ ਆਈ ਹੈ, ਸੋਰਸਸ ਤੋਂ ਵੱਡੀ ਖਬਰ ਹੈ। Canada 'ਚ ਰਹਿ ਰਹੇ ਵਿਦਿਆਰਥੀਆਂ ਦੇ ਲਈ ਬੜੀ ਵੱਡੀ ਖਬਰ ਹੈ। ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਹਰੇਕ ਲੋਕਾਂ ਤੱਕ, ਹਰੇਕ ਸਟੂਡੈਂਟ ਤੱਕ, ਜਾਂ ਫਿਰ ਜਿਹੜੇ Canada ਦੇ ਵਿੱਚ ਸਟੂਡੈਂਟ ਗਏ ਆ ਜਾਂ ਜਾਣਾ ਚਾਹੁੰਦੇ ਆ ਉਹਨਾਂ ਤੱਕ ਵੀ ਇਹ ਖਬਰ ਪਹੁੰਚੇ ਤੇ ਉਹਨਾਂ ਦੇ ਮਾਪਿਆਂ ਤੱਕ ਵੀ ਖਬਰ ਪਹੁੰਚ ਜਾਵੇ, ਜਿਨ੍ਹਾਂ ਦੇ ਵਰਕ ਪਰਮਿਟ ਇੱਕ ਜਨਵਰੀ ਵੀਹ ਸੌ ਚੌਵੀ ਦੇ ਵਿੱਚ ਖਤਮ ਹੋਣ ਵਾਲੇ ਆ ਤੇ ਨਵਾਂ ਵਰਕ ਪਰਮਿਟ ਉਹ ਚਾਹੁੰਦੇ ਆ ਕਿ ਸਾਨੂੰ ਇਸ਼ੂ ਹੋਵੇ, ਹੁਣ ਉਹ ਇਸ਼ੂ ਨਹੀਂ ਹੋਵੇਗਾ। ਵੱਡੇ ਬਦਲਾਅ ਕਰ ਰਹੀ ਹੈ Canada ਦੀ ਸਰਕਾਰ, ਜਿਹੜੀਆਂ ਸਟੱਡੀ ਨੂੰ ਲੈ ਕੇ, ਸਟੱਡੀ ਵੀਜ਼ਿਆਂ ਨੂੰ ਲੈ ਕੇ, ਵਰਕ ਪਰਮਿਟ ਨੂੰ ਲੈ ਕੇ ਇਹਨਾਂ ਦੀ ਨੀਤੀਆਂ ਦੇ ਵਿੱਚ ਵੱਡਾ ਬਦਲਾਅ ਜਿਹੜਾ ਉਹ ਕਰ ਰਹੀ ਹੈ ਸਰਕਾਰ। ਪਹਿਲਾਂ ਵੀ ਤੁਸੀਂ ਦੇਖ ਸਕਦੇ ਹੋ ਜਿਵੇਂ ਫੰਡਾਂ ਦੇ ਵਿੱਚ ਜਿਹੜੇ ਸਟੂਡੈਂਟ ਫੰਡ ਨੇ ਉਹਨਾਂ ਦੇ ਵਿੱਚ ਵਾਧਾ ਕਰ ਦਿੱਤਾ ਗਿਆ ਸੀ, ਔਰ ਹੁਣ ਉਸ ਤੋਂ ਬਾਅਦ ਦੇ ਵਿੱਚ ਇਹ ਦੂਸਰਾ ਝਟਕਾ, ਸੋਰਸਸ ਤੋਂ ਇਹ ਵੱਡੀ ਜਾਣਕਾਰੀ ਹੈ ਕਿ ਦੂਸਰਾ ਝਟਕਾ ਜਿਹੜਾ ਸਟੂਡੈਂਟ ਨੂੰ ਲੱਗੇਗਾ। Canada ਸਰਕਾਰ ਨੇ ਵਰਕ ਪਰਮਿਟ ਵਧਾਉਣ ਤੇ ਰੋਕ ਲਗਾ ਦਿੱਤੀ ਹੈ। ਇਕੱਤੀ ਦਸੰਬਰ ਤੋਂ ਬਾਅਦ ਸਟੂਡੈਂਟਸ ਦਾ ਜਿਹੜਾ ਵਰਕ ਪਰਮਿਟ ਹੈ ਉਹ ਨਹੀਂ ਵਧੇਗਾ, ਤਾਂ ਕੁੱਲ ਤੇਈ ਲੱਖ ਵਿਦਿਆਰਥੀਆਂ ਤੇ ਇਸ ਦਾ ਅਸਰ ਜਿਹੜਾ ਪਵੇਗਾ। ਪੰਜ ਲੱਖ ਦੇ ਕਰੀਬ ਜਿਹੜੇ ਵਿਦਿਆਰਥੀ ਹੈ ਉਹ ਹੁਣੇ-ਹੁਣੇ ਕਿਹਾ ਜਾ ਰਿਹਾ ਕਿ ਅਪਲਾਈ ਕਰ ਰਹੇ ਆ, ਵਰਕ ਪਰਮਿਟ ਦੇ ਵਾਸਤੇ ਅਪਲਾਈ ਕਰ ਰਹੇ ਆ, ਤਾਂ ਉਹਨਾਂ ਨੂੰ ਵੀ ਵੱਡਾ ਝਟਕਾ ਹੈ। ਔਰ ਜਿਹੜੇ ਤੇਈ ਲੱਖ ਸਟੂਡੈਂਟ ਸਟੱਡੀ ਕਰ ਰਹੇ ਆ, ਜਿਨ੍ਹਾਂ ਨੇ ਆਉਣ ਵਾਲੇ ਸਮੇਂ ਦੇ ਵਿੱਚ ਆਪਣਾ ਵਰਕ ਪਰਮਿਟ ਅਪਲਾਈ ਕਰਨਾ ਸੀ ਸਟੱਡੀ ਪੂਰੀ ਹੋਣ ਤੋਂ ਬਾਅਦ ਦੇ ਵਿੱਚ, ਤਾਂ ਉਹਨਾਂ ਦਾ ਵੀ ਵੱਡਾ ਨੁਕਸਾਨ ਹੈ। ਤਾਂ ਪੰਜਾਬ ਤੋਂ ਪੰਜ ਲੱਖ ਦੇ ਕਰੀਬ ਵਰਕ ਪਰਮਿਟ ਜਿਹੜੇ ਆ, ਜਿਹੜੇ ਸਟੂਡੈਂਟ ਗਏ ਆ ਹੁਣੇ, ਜਿਨ੍ਹਾਂ ਨੇ ਅਪਲਾਈ ਕੀਤਾ ਸੀਗਾ, ਪੰਜ ਲੱਖ ਦੇ ਕਰੀਬ ਉਹ ਭਾਰਤੀ ਵਿਦਿਆਰਥੀ ਹੈ ਜਿਨ੍ਹਾਂ ਨੇ ਅਪਲਾਈ ਕੀਤਾ ਸੀ, ਉਹਨਾਂ ਨੂੰ ਵੀ ਨਹੀਂ ਮਿਲੇਗਾ। ਔਰ ਇਸ ਦੇ ਨਾਲ ਹੀ ਤੇਈ ਲੱਖ ਵਿਦਿਆਰਥੀ ਹੋਰ ਹੈ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਵਰਕ ਪਰਮਿਟ ਜਿਹੜਾ ਉਹ ਕਰ ਰਹੇ ਸੀਗੇ ਅਪਲਾਈ, ਤਾਂ ਉਹਨਾਂ ਨੂੰ ਵੀ ਨਹੀਂ ਮਿਲੇਗਾ। ਕਿਉਂਕਿ Canada ਦੀ ਅਸੀਂ ਗੱਲ ਕਰ ਰਹੇ ਹਾਂ ਤਾਂ Canada ਦੇ ਵਿੱਚ ਪਹਿਲਾਂ ਹੀ ਰਿਸੈਸ਼ਨ ਚੱਲ ਰਿਹਾ ਹੈ, ਬੜੀ ਮੰਦੀ ਚੱਲ ਰਹੀ ਹੈ Canada ਦੇ ਵਿੱਚ। ਜੋ ਹਾਲਾਤ ਅਸੀਂ ਦੇਖ ਪਾਉਂਦੇ ਹਾਂ, ਵੀਡੀਓਜ਼ ਵੀ ਲਗਾਤਾਰ ਸਾਹਮਣੇ ਆਉਂਦੀਆਂ ਨੇ ਕਿ ਕਿਵੇਂ ਜਿਹੜੇ ਪੰਜਾਬ ਤੋਂ ਗਏ ਨੌਜਵਾਨ ਹੈ ਜਾਂ ਫਿਰ ਹੋਰ ਸਟੇਟ ਤੋਂ ਗਏ ਨੌਜਵਾਨ ਹੈ, ਉਹ ਕਿਵੇਂ ਬਾਹਰ ਤੰਬੂ ਲਾ ਕੇ ਬੈਠੇ ਹੋਏ ਨੇ, ਤੰਬੂਆਂ ਦੇ ਵਿੱਚ ਜ਼ਿੰਦਗੀ ਜਿਹੜੀ ਉਹ ਕੱਟ ਰਹੇ ਹੈ। ਚਾਹੇ ਅਸੀਂ ਰਿਸੈਸ਼ਨ ਦੀ ਗੱਲ ਕਰਦੇ ਹਾਂ, ਚਾਹੇ Canada ਦੇ ਵਿੱਚ ਘਰਾਂ ਦੇ ਰੈਂਟ ਦੀ ਗੱਲ ਕਰਦੇ ਹਾਂ, ਅੱਵਲ ਤਾਂ ਕੰਮ ਦੀ ਗੱਲ ਕਰਦੇ ਹਾਂ, ਤਾਂ ਵੱਡੇ ਪੱਧਰ ਤੇ ਬਹੁਤ ਸਾਰੇ ਸਟੂਡੈਂਟ ਅਜਿਹੇ ਨੇ ਜਿਹੜੇ ਹੁਣੇ-ਹੁਣੇ ਪੰਜਾਬ ਤੋਂ ਮਾਈਗ੍ਰੇਟ ਹੋ ਕੇ Canada ਦੇ ਵਿੱਚ ਗਏ ਨੇ, ਤਾਂ ਉਹਨਾਂ ਨੂੰ ਕੰਮ ਤੱਕ ਨਹੀਂ ਮਿਲ ਪਾ ਰਿਹਾ ਔਰ ਕੰਮ ਤਾਂ ਛੱਡੋ, ਰਹਿਣ ਦੇ ਵਾਸਤੇ ਛੱਤ ਤੱਕ ਨਹੀਂ ਮਿਲ ਪਾ ਰਹੀ। ਕਿਉਂਕਿ ਬੇਸਮੈਂਟਾਂ ਦੀ ਜੇਕਰ ਅਸੀਂ ਗੱਲ ਕਰਦੇ ਹਾਂ ਤਾਂ ਬੇਸਮੈਂਟਾਂ ਦੇ ਵਿੱਚ ਤਿੰਨ ਤੋਂ ਚਾਰ ਚਾਰ ਔਰ ਕਿਤੇ ਨਾ ਕਿਤੇ ਛੇ ਛੇ ਸੱਤ ਸੱਤ ਜਾਣੇ ਵੀ ਐਡਜਸਟ ਹੋਏ ਆ। ਹਾਲਾਂਕਿ ਬੇਸਮੈਂਟ ਦੇ ਵਿੱਚ ਇੱਕ ਜਾਂ ਦੋ ਤੋਂ ਵੱਧ ਲੋਕ ਜਿਹੜੇ ਆ ਬੜੀ ਮੁਸ਼ਕਲ ਦੇ ਨਾਲ ਰਹਿੰਦੇ ਆ, ਤਾਂ ਉਹਨਾਂ ਬੇਸਮੈਂਟਾਂ ਦੇ ਵਿੱਚ ਖਾਸ ਤੌਰ ਤੇ ਹੁਣ ਦੀ ਅਸੀਂ ਜੇਕਰ ਗੱਲ ਕਰਦੇ ਆ ਤਾਂ ਛੇ ਤੋਂ ਸੱਤ ਸੱਤ ਜਿਹੜੇ ਸਟੂਡੈਂਟ ਨੇ, ਲੋਕ ਜਿਹੜੇ ਉਹ ਰਹਿ ਰਹੇ ਆ, ਤਾਂ ਇੱਥੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ। ਔਰ ਕੰਮ ਦੀ ਬਹੁਤ ਮੰਦੀ ਚੱਲ ਰਹੀ ਹੈ Canada ਦੇ ਵਿੱਚ, ਕੰਮ ਈਜ਼ੀ ਨਹੀਂ ਲੱਭ ਰਿਹਾ। ਔਰ ਖਾਸ ਤੌਰ ਤੇ ਜਿਹੜੇ ਹੁਣੇ-ਹੁਣੇ ਮਾਈਗ੍ਰੇਟ ਹੋ ਕੇ ਇੱਥੋਂ ਸਟੂਡੈਂਟ ਗਏ ਨੇ Canada ਦੇ ਵਿੱਚ, ਉਹਨਾਂ ਨੂੰ ਤਾਂ ਅਜੇ ਬਿਲਕੁਲ ਵੀ ਕੰਮ ਨਹੀਂ ਮਿਲਿਆ, ਉਹ ਜਿਉਂ ਦੀ ਤਿਉਂ ਹੀ ਉੱਥੇ ਜਾ ਕੇ ਬੈਠੇ ਹੋਏ ਨੇ। ਤਾਂ Canada ਵਰਕ ਪਰਮਿਟ ਨੂੰ ਲੈ ਕੇ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ ਔਰ ਇਸ ਦੇ ਵਿੱਚ ਕੈਟਾਗਰੀ ਵੀ ਸਾਹਮਣੇ ਆ ਜਾਵੇਗੀ ਥੋੜੇ ਹੀ ਸਮੇਂ ਦੇ ਵਿੱਚ। ਫਿਲਹਾਲ ਸੋਰਸਸ ਤੋਂ ਇਹ ਵੱਡੀ ਜਾਣਕਾਰੀ ਸਾਹਮਣੇ ਆਈ ਹੈ ਕਿ ਇਕੱਤੀ ਦਸੰਬਰ ਤੋਂ ਬਾਅਦ ਜਿਹੜੇ ਸਟੂਡੈਂਟ ਦਾ ਵਰਕ ਪਰਮਿਟ ਐਕਸਪਾਇਰ ਹੋ ਜਾਣਾ ਹੈ। ਜਿਨ੍ਹਾਂ ਨੇ ਸਟੂਡੈਂਟ ਤੋਂ ਤਬਦੀਲ ਵਰਕ ਪਰਮਿਟ ਦੇ ਵਿੱਚ ਕਰਾਇਆ ਹੈ, ਉਹ ਵਰਕ ਪਰਮਿਟ ਜਿਨ੍ਹਾਂ ਦਾ ਇਕੱਤੀ ਦਸੰਬਰ ਵੀਹ ਸੌ ਤੇਈ ਨੂੰ ਐਕਸਪਾਇਰ ਹੋਣਾ ਹੈ, ਤਾਂ ਉਹਨਾਂ ਨੂੰ ਹੁਣ ਚੌਵੀ ਦਾ ਵਰਕ ਪਰਮਿਟ ਜਿਹੜਾ ਉਹ ਨਹੀਂ ਮਿਲੇਗਾ। ਰੋਕ ਲਗਾ ਦਿੱਤੀ ਗਈ ਹੈ Canada ਦੀ ਸਰਕਾਰ ਦੇ ਵੱਲੋਂ। ਹਾਲਾਂਕਿ ਕਿਹੜੇ ਕਾਰਨ ਦੇਖੇ ਗਏ ਹੋਣਗੇ, ਇਸ ਕਾਰਨ ਤਾਂ ਨਹੀਂ ਕਿ Canada ਦੇ ਵਿੱਚ ਬਹੁਤ ਰਿਸੈਸ਼ਨ ਚੱਲ ਰਿਹਾ ਹੈ, ਧੜਾ ਧੜ ਪਹਿਲਾਂ ਵੀਜ਼ੇ ਲਗਾਏ ਗਏ, ਉਸ ਤੋਂ ਬਾਅਦ ਦੇ ਵਿੱਚ ਜਦੋਂ ਸਟੂਡੈਂਟ ਜਿਹੜੇ ਮਾਈਗ੍ਰੇਟ ਹੋ ਕੇ Canada ਪਹੁੰਚੇ ਤਾਂ ਉਸ ਤੋਂ ਬਾਅਦ ਦੇ ਵਿੱਚ ਤਮਾਮ ਤੰਗੀਆਂ ਦਾ ਵੀ ਸਾਹਮਣਾ ਕਰਨਾ ਪਿਆ ਜਿਹੜੇ Canada ਦੇ ਵਿੱਚ ਸਟੂਡੈਂਟ ਰਹਿ ਰਹੇ ਸੀ ਉਹਨਾਂ ਨੂੰ ਵੀ, ਔਰ ਇਸ ਦੇ ਨਾਲ ਨਾਲ ਕੈਨੇਡੀਅਨਸ ਨੂੰ ਵੀ ਔਰ Canada ਦੀ ਸਰਕਾਰ ਨੂੰ ਵੀ। ਬਹੁਤ ਸਾਰਾ ਕਿਹਾ ਜਾ ਰਿਹਾ ਕਿ ਕ੍ਰਿਟਿਸਿਜ਼ਮ ਵੀ Canada ਸਰਕਾਰ ਸਹਿ ਰਹੀ ਹੈ। ਸੋ ਇਸ ਨੂੰ ਲੈ ਕੇ ਵੱਡੇ ਬਦਲਾਅ ਕੀਤੇ ਜਾ ਰਹੇ ਨੇ ਔਰ ਇਹ ਵੀ ਕਿਹਾ ਜਾ ਰਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਵੱਡੇ ਬਦਲਾਅ Canada ਦੀ ਸਰਕਾਰ ਕਰ ਸਕਦੀ ਹੈ। ਤਾਂ ਕੁੱਲ ਤੇਈ ਲੱਖ ਵਿਦਿਆਰਥੀਆਂ ਤੇ ਇਸ ਦਾ ਅਸਰ ਪਵੇਗਾ ਜਿਨ੍ਹਾਂ ਦੇ ਵਰਕ ਪਰਮਿਟ ਇੱਕ ਜਨਵਰੀ ਵੀਹ ਸੌ ਚੌਵੀ ਨੂੰ ਵਧਣੇ ਸੀ, ਹੁਣ ਉਹ ਨਹੀਂ ਵਧਣਗੇ, ਰੋਕ ਲਗਾ ਦਿੱਤੀ ਗਈ ਹੈ। ਪੰਜ ਲੱਖ ਦੇ ਕਰੀਬ ਦੱਸਿਆ ਜਾ ਰਿਹਾ ਕਿ ਐਪਲੀਕੇਸ਼ਨਸ ਜਿਹੜੀਆਂ ਉਹ ਪਹੁੰਚੀਆਂ ਹੋਈਆਂ ਸੀਗੀਆਂ ਵਿਦਿਆਰਥੀਆਂ ਦੀਆਂ Canada ਦਾ ਵਰਕ ਪਰਮਿਟ ਲੈਣ ਦੇ ਵਾਸਤੇ, ਤਾਂ ਉਹ ਹੁਣ ਹੋਲਡ ਤੇ ਰੱਖ ਦਿੱਤੀਆਂ ਗਈਆਂ ਨੇ। ਸੋਰਸਸ ਤੋਂ ਵੱਡੀ ਜਾਣਕਾਰੀ ਮਿਲ ਪਾ ਰਹੀ ਹੈ ਕਿ ਉਹਨਾਂ ਦਾ ਵਰਕ ਪਰਮਿਟ ਜਿਹੜਾ ਉਹ ਨਹੀਂ ਵਧੇਗਾ। ਤਾਂ ਇਹ ਬਹੁਤ ਹੀ ਜ਼ਰੂਰੀ ਤੇ ਵੱਡੀ ਖਬਰ ਹੈ, ਇਸ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਹਰੇਕ ਲੋਕਾਂ ਤੱਕ ਇਹ ਜਾਣਕਾਰੀ ਪਹੁੰਚ ਸਕੇ, ਕਿਉਂਕਿ ਵੱਡੀ ਖਬਰ ਹੈ। ਹਰੇਕ ਕਿਸੇ ਦਾ ਭੈਣ ਭਰਾ, ਕਿਸੇ ਦਾ ਪੁੱਤ, ਕਿਸੇ ਦੀ ਧੀ Canada ਦੇ ਵਿੱਚ ਰਹਿ ਰਹੀ ਹੈ, ਤਾਂ ਉਹਨਾਂ ਨੂੰ ਵੀ ਹੁਣੇ ਖਬਰ ਦੀ ਜਾਣਕਾਰੀ ਹੋ ਸਕੇ ਤਾਂ ਜੋ ਉਹਨਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਤੰਗੀਆਂ ਜਾਂ ਫਿਰ ਕੋਈ ਵੀ ਐਸੀ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ। ਤਾਂ ਇੱਕ ਜਨਵਰੀ ਵੀਹ ਸੌ ਚੌਵੀ ਨੂੰ ਜਿਹੜੇ ਵਰਕ ਪਰਮਿਟ ਨੇ ਉਹ ਖਤਮ ਹੋ ਜਾਣਗੇ, ਤਾਂ ਉਹਨਾਂ ਨੂੰ ਨਵਾਂ ਵਰਕ ਪਰਮਿਟ ਜਿਹੜਾ ਨਹੀਂ ਮਿਲੇਗਾ। ਤਾਂ Canada ਦੇ ਵਿੱਚ ਰਹਿ ਰਹੇ ਵਿਦਿਆਰਥੀਆਂ ਦੇ ਵਾਸਤੇ ਇਹ ਵੱਡੀ ਖਬਰ ਹੈ, ਵੱਡਾ ਝਟਕਾ ਹੈ। Canada ਸਰਕਾਰ ਨੇ ਵਰਕ ਪਰਮਿਟ ਵਧਾਉਣ ਤੇ ਰੋਕ ਲਗਾ ਦਿੱਤੀ ਹੈ। ਇਕੱਤੀ ਦਸੰਬਰ ਤੋਂ ਬਾਅਦ ਕੋਈ ਵੀ ਵਰਕ ਪਰਮਿਟ ਜਿਹੜਾ ਆ ਉਹ ਨਹੀਂ ਵਧੇਗਾ। ਕੁੱਲ ਤੇਈ ਲੱਖ ਵਿਦਿਆਰਥੀਆਂ ਤੇ ਅਸਰ ਪਵੇਗਾ, ਕਿਉਂਕਿ ਆਮ ਤੌਰ ਤੇ ਜਿਹੜੇ ਕਾਲਜ ਦੇ ਵਿੱਚ, ਯੂਨੀਵਰਸਿਟੀਆਂ ਦੇ ਵਿੱਚ ਅਸੀਂ